ਹਾਂਜੀ ਬਾਬਾ ਜੀ, ਦੱਸ ਦਿਓ ਅੱਜ ਜੋ ਚੋਲਾ ਸਾਹਿਬ ਦੇ ਦਰਸ਼ਨਾਂ ਸੰਗਤ ਜਾ ਰਹੀ ਹੈ।
ਗੁਰੂ ਮਹਾਰਾਜ ਦੀ ਬਹੁਤ ਕਿਰਪਾ ਜੀ ਡੇਰਾ ਬਾਬਾ ਨਾਨਕ ਤੇ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਹੀ ਜਿਹੜੀਆਂ ਸੰਗਤਾਂ ਨੇ ਹਰ ਸਾਲ ਦੀ ਤਰ੍ਹਾਂ ਜਾਂਦੀਆਂ ਜੀ। ਅਸੀਂ ਪਿੰਡ ਬਰੀਲਾ ਦੇ ਸਾਧ ਸੰਗਤ ਨੇ ਬਹੁਤ ਉਪਰਾਲਾ ਕੀਤਾ ਜੀ। ਸਰਬੱਤ ਮਾਈ ਭਾਈ ਲੜ ਕੇ ਹਰ ਸਾਲ ਦੀ ਤਰ੍ਹਾਂ ਜਿਹੜਾ ਲੰਗਰ ਆ ਗੁਰੂ ਨਾਨਕ ਦਾ, ਗੁਰੂ ਨਾਨਕ ਮਹਾਰਾਜ ਜੀ ਦਾ ਲਾਉਂਦੇ ਆ ਜੀ। ਹਰ ਸਾਲ ਦੀ ਤਰ੍ਹਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਦਸੂਹੇ ਵੱਲੋਂ ਸੰਗ ਆਉਂਦਾ ਵਾ, ਸਾਡੇ ਕੋਲ ਬਹਿ ਕੇ ਲੰਗਰ ਛਕ ਕੇ ਜਾਂਦਾ ਜੀ। ਬੜੀ ਕਿਰਪਾ ਜੀ ਸਾਧ ਸੰਗਤ ਦੀ। ਤੁਹਾਡਾ ਵੀ ਵੀਰ ਜੀ ਪ੍ਰੈਸ ਵਾਲਾ ਦਾ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਆਉਂਦਾ ਜੀ।
ਇਹ ਦੇਖਣ ਨੂੰ ਮਿਲਿਆ ਭਾਜੀ ਵੀ ਜਿਹੜਾ ਅੱਜ ਦਾ ਛਿੰਝ ਦਿਹਾੜਾ ਵਾ, ਉਹਦੇ ਸੰਬੰਧ ਵਿੱਚ ਜਿਹੜੇ ਲੋਕ ਅੱਜ ਸੰਗਤਾਂ ਦੇ ਰੋਕੇ ਵਿੱਚ ਜਾ ਰਹੇ ਆ, ਕੁਝ ਨੌਜਵਾਨ ਹੁੱਲੜਬਾਜ਼ੀ ਕਰਦੇ ਆ, ਕੁਝ ਟਰੈਕਟਰ ਜਿਹੜੇ ਵੱਡੇ ਵੱਡੇ ਹਨ, ਉਹਦੇ ਸੰਬੰਧ ਵਿੱਚ ਕੀ ਕਹਿਣਾ?
ਸਾਡਾ ਇਹੋ ਹੀ ਆ ਜੀ ਕਿ ਸਾਡੇ ਜਿਹੜੇ ਭਰਾ ਨੇ, ਚਾਹੇ ਇਹਨਾਂ ਦਾ ਆਪਣਾ ਹੀ ਮੇਲਾ ਵਾ, ਇਹ ਬੜੇ ਪ੍ਰੇਮ ਸਤਿਕਾਰ ਨਾਲ ਜਿਹੜੇ ਮੋਟਰਸਾਈਕਲਾਂ ਦੇ ਪਟਾਕੇ ਮਰਵਾਉਂਦੇ ਨੇ, ਚਾਹੇ ਜਿਹੜੇ ਡੈਕ ਦੇ ਟਰੈਕਟਰਾਂ ਤੇ ਜ਼ਿਆਦਾ ਆਵਾਜ਼ ਕਰਕੇ ਲਾਉਂਦੇ ਨੇ, ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਡੇ ਵੱਲੋਂ ਪਿੰਡ ਬਰੀਲਾ ਦੀ ਸਮੂਹ ਪੰਚਾਇਤ ਵੱਲੋਂ ਅਸੀਂ ਕੁਲਵੰਤ ਸਿੰਘ ਸਰਪੰਚ ਜਿਹੜੇ ਉਹ ਬੋਲਣ ਡਏ ਆ, ਕਿਉਂਕਿ ਇਹ ਜਿਹੜੀ ਹੁੱਲੜਬਾਜ਼ੀ ਆ ਇਹ ਬਿਲਕੁਲ ਨਹੀਂ ਸਹੀ, ਕਿਉਂਕਿ ਸਾਡਾ ਆਪਣਾ ਹੀ ਮੇਲਾ ਵਾ। ਅਸੀਂ ਆਪਣਾ ਬੜੇ ਤਰੀਕੇ ਦੇ ਨਾਲ ਜਿਹੜਾ ਇਹ ਗੁਰੂ ਮਹਾਰਾਜ ਦੇ ਦਰਸ਼ਨ ਨੇ ਕਰਨੇ ਨੇ ਬੜੇ ਪ੍ਰੇਮ ਸਤਿਕਾਰ ਦੇ ਨਾਲ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਡਾਕਟਰ ਸਾਹਿਬ, ਦੱਸ ਦਿਓ ਜੋ ਸੰਗਤ ਦੇ ਦਿਹਾੜੇ ਤੋਂ ਜਿਹੜੇ ਸੰਗਤਾਂ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਦਰਸ਼ਨ ਜਾ ਰਹੇ ਆ, ਬੜਾ ਵਧੀਆ ਉਪਰਾਲਾ ਜੋ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਵਾ, ਉਹਦੇ ਸੰਬੰਧ
ਜੀ, ਹੱਥ ਜੋੜ ਕੇ ਬੇਨਤੀ ਹੈ, ਆਪਣੇ ਬਰਕਰ ਚੁੱਕ ਕੇ ਨਾ ਆਪਣੇ ਢੇਰੇ ਤੋਂ ਸੇਵਾ ਤੇਰੇ ਲਈ ਦੇਣੀ ਹੈ।
ਦੇਖੋ ਜੀ, ਇਹ ਹਰ ਸਾਲ ਹੀ ਚੋਲੇ ਦੇ ਮੇਲੇ ਦੇ ਉੱਤੇ ਅਸੀਂ ਲਾਉਂਦੇ ਆ ਮੈਡੀਕਲ ਕੈਂਪ ਫ੍ਰੀ ਲਾਈਦਾ ਇੱਥੇ। ਇਹ ਕੋਈ 10 ਸਾਲ ਤੋਂ ਲਗਾਤਾਰ ਲਾ ਰਹੇ ਆਪਾਂ, 10 ਸਾਲ ਤੋਂ ਲਗਾਤਾਰ ਹੀ ਇਹ ਮੈਡੀਕਲ ਕੈਂਪ ਲਾਈਦਾ। ਇਹ ਪਿੰਡ ਬਰੀਲਾ ਖੁਰਦ ਵੱਲੋਂ ਲੰਗਰ ਲਾਇਆ ਜਾਂਦਾ ਇੱਥੇ ਤੇ ਉਹਦੇ ਬੇਸ ਤੇ ਆਪਾਂ ਇੱਥੇ ਲਾਈਦਾ, ਹਰ ਸਾਲ ਫ੍ਰੀ ਸੇਵਾ ਕਰੀਦੀ ਇੱਥੇ।
ਡਾਕਟਰ ਸਾਹਿਬ, ਮੈਡੀਸਿਨ ਦੇ ਰਹੇ ਹੋ ਜਾਂ ਕੋਈ ਟੈਸਟ ਵਗੈਰਾ ਵੀ ਕਰ ਰਹੇ ਹੋ?
ਹਾਂਜੀ, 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 ਸਾਰਾ ਕੁਝ ਕਰੀਦਾ ਜੀ ਇੱਥੇ ਵਧੀਆ। ਹਰ ਸਾਲ ਵਧੀਆ ਲਾਈਦਾ ਕੈਂਪ ਇੱਥੇ। ਚਾਹ ਪਕੌੜੇ ਦਾ ਲੰਗਰ ਲੱਗਦਾ, ਬਰੀਲੇ ਦੀ ਸਾਧ ਸੰਗਤ ਵੱਲੋਂ ਜਿਹੜਾ ਉਹ ਲੰਗਰ ਲੱਗਦਾ ਇੱਥੇ।